ਦੋਸਤੋ, ਬਲਜਿੰਦਰ ਨਸਰਾਲੀ ਹਾਜ਼ਰ ਹਾਂ। ਅੱਜ ਮੈਂ ਜਰਮਨੀ ਦੇ ਵਿੱਚ ਆਇਆ ਹੋਇਆ ਤਾਂ ਮੈਨੂੰ ਜਰਮਨ ਲੇਖਕਾਂ ਦੀ ਯਾਦ ਆ ਰਹੀ ਸੀ। ਜਰਮਨ ਲੇਖਕਾਂ ਦੇ ਵਿੱਚੋਂ ਸਟੀਫਨ ਜਵਿੰਗ ਦਾ ਨਾਮ ਮੇਰੇ ਲਈ ਬਹੁਤ ਸਤਿਕਾਰਤ ਹੈ। ਮੈਂ ਉਸ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰੂੰਗਾ। ਉਹਦੀ ਇੱਕ ਬੜੀ ਮਸ਼ਹੂਰ ਕਹਾਣੀ ਹੈ ਦਾ ਚੈਸ ਪਲੇਅਰ, ਸ਼ਤਰੰਜ ਕੇ ਖਿਲਾੜੀ, ਹਿੰਦੀ 'ਚ ਉਹਦਾ ਅਨੁਵਾਦ ਵੀ ਹੋਇਆ ਸੀ ਇੱਕ ਵਾਰ। ਮੈਨੂੰ ਅਨੁਵਾਦ ਦੁਬਾਰਾ ਤਾਂ ਨਹੀਂ ਲੱਭਿਆ, ਪਰ ਮੇਰੀ ਕਹਾਣੀ ਜਿਵੇਂ ਯਾਦ ਆ, ਮੈਂ ਤੁਹਾਡੇ ਨਾਲ ਉਹ ਸਾਂਝੀ ਕਰੂੰਗਾ। ਤਾਂ ਇਸ ਕਹਾਣੀ ਦਾ ਜਿਹੜਾ ਮੇਨ ਕਰੈਕਟਰ ਉਹਦਾ ਨਾਮ ਹੈ ਡਾਕਟਰ ਬੀ। ਡਾਕਟਰ ਬੀ ਜਿਹੜਾ ਹੈਗਾ ਇੱਕ ਸਮੁੰਦਰੀ ਜਹਾਜ਼ 'ਚ ਸਫ਼ਰ ਕਰ ਰਿਹਾ। ਉਹਦੇ ਨਾਲ ਇੱਕ ਹੋਰ ਬੰਦਾ ਹੈ ਜਿਹੜਾ ਕਹਾਣੀ ਸੁਣਾ ਰਿਹਾ ਤੇ ਇੱਕ ਤੀਜਾ ਬੰਦਾ ਹੈ ਜਿਹੜਾ ਪੂਰੀ ਦੁਨੀਆ ਦਾ ਚੈਸ ਦਾ ਚੈਂਪੀਅਨ ਹੈ। ਤਾਂ ਉਹਦੇ ਸਫ਼ਰ ਦੇ ਦੌਰਾਨ ਡਾਕਟਰ ਬੀ ਹੈ ਜਿਹੜਾ ਉਹ ਉਸ ਤੀਜੇ ਬੰਦੇ ਨਾਲ ਗੱਲਾਂ ਕਰਦਾ ਤੇ ਉਹ ਦੱਸਦਾ ਵੀ ਉਹ ਸਾਹਮਣੇ ਜਿਹੜਾ ਬੰਦਾ ਖੜਾ ਡੈਕ ਦੇ ਉੱਪਰ, ਸਮੁੰਦਰ ਦੇ ਛੱਤ ਦੇ ਉੱਪਰ, ਜਹਾਜ਼ ਦੇ ਉੱਪਰ, ਉਹ ਬੰਦਾ ਵਿਸ਼ਵ ਦਾ ਚੈਸ ਦਾ ਚੈਂਪੀਅਨ ਹੈ, ਇਹਨੂੰ ਕੋਈ ਹਰਾ ਨਹੀਂ ਸਕਿਆ ਹੈਗਾ। ਤੇ ਜੇ ਤੁਸੀਂ ਇਹਨੂੰ ਮੇਰੇ ਨਾਲ ਗੱਲ ਕਰਨੀ ਚਾਹੁੰਦੇ ਤਾਂ ਆਪਾਂ ਗੱਲ ਕਰ ਸਕਦੇ ਹਾਂ। ਉਹ ਕਹਿੰਦਾ ਨਹੀਂ, ਕਹਿੰਦਾ ਤੂੰ ਉਹਨੂੰ ਪੁੱਛ ਕੇ ਮੇਰੇ ਨਾਲ ਗੇਮ ਲਾਊਗਾ, ਮੈਂ ਉਹਦੇ ਨਾਲ ਖੇਡਣਾ ਚਾਹੁੰਦਾ। ਉਹ ਕਹਿੰਦਾ ਦੇਖ ਲੈ, ਉਹ ਤਾਂ ਬਹੁਤ ਵੱਡਾ ਖਿਡਾਰੀ ਆ, ਉਹਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ, ਤੂੰ ਉਹਦੇ ਨਾਲ ਕੀ ਖੇਡੇਗਾ? ਉਹ ਕਹਿੰਦਾ ਨਹੀਂ, ਮੈਂ ਖੇਡਣਾ ਚਾਹੁੰਦਾ ਉਹਦੇ ਨਾਲ। ਤਾਂ ਫਿਰ ਉਹ ਜਦੋਂ ਉਹਨੂੰ ਜਾ ਕੇ ਗੱਲ ਕਰਦਾ ਤਾਂ ਚੈਂਪੀਅਨ ਵੀ ਹੈਰਾਨ ਹੁੰਦਾ ਵੀ ਇੱਕ ਆਮ ਜਿਹਾ ਬੰਦਾ ਮੇਰੇ ਨਾਲ ਕਿਉਂ ਖੇਡਣਾ ਚਾਹੁੰਦਾ, ਜਿਹੜਾ ਕੋਈ ਨੋਨ ਖਿਡਾਰੀ ਵੀ ਨਹੀਂ ਹੈਗਾ ਚੈਸ ਦਾ। ਤੇ ਫਿਰ ਉਹ ਸ਼ਰਤ ਲਾ ਦਿੰਦਾ ਵੀ ਠੀਕ ਹੈ, ਇੱਕ ਇੰਨੀ ਅਮਾਊਂਟ ਹੈ ਜਿਹੜੀ ਉਹਨੂੰ ਦੇਣੀ ਪਏਗੀ, ਮੈਂ ਵੀ ਦਿਆਂਗਾ, ਉਹ ਵੀ ਦੇਗਾ, ਤੇ ਜਿਹੜਾ ਜਿੱਤੂਗਾ ਉਹ ਲੈ ਜਾਏਗਾ, ਤੇ ਘੱਟੋ ਘੱਟ ਦੋ ਮੈਚ ਮੇਰੇ ਨਾਲ ਖੇਡਣੇ ਪੈਣਗੇ। ਚੈਂਪੀਅਨ ਇਹ ਕਹਿੰਦਾ ਉਹਨੂੰ। ਦੋ ਮੈਚ ਇਸ ਲਈ ਕਹਿੰਦਾ ਵੀ ਹੋ ਸਕਦਾ ਉਹ ਮੇਰੇ ਨਾਲੋਂ ਵੀ ਅੱਗੇ ਹੋਵੇ, ਤਾਂ ਕਿ ਮੈਨੂੰ ਦੂਜਾ ਮੌਕਾ ਮਿਲ ਸਕੇ ਜਿੱਤਣ ਦਾ। ਤੇ ਬਾਅਦ ਦੇ ਵਿੱਚ ਜਦੋਂ ਉਹਦੀ ਗੇਮ ਸ਼ੁਰੂ ਹੁੰਦੀ ਆ ਤਾਂ ਚੈਸ ਦਾ ਜਿਹੜਾ ਖਿਡਾਰੀ ਹੈ ਉਹ ਹੁਣ ਉਹ ਤਾਂ ਆਪਦੇ ਤਰੀਕੇ ਨਾਲ ਖੇਡਦਾ ਹੈਗਾ ਜਿਵੇਂ ਖਿਡਾਰੀ ਖੇਡਦੇ ਹੁੰਦੇ ਨੇ। ਦੂਜਾ ਜਿਹੜਾ ਡਾਕਟਰ ਬੀ ਹੈ ਉਹ ਕੁਛ ਮਿੰਟਾਂ ਦੇ ਵਿੱਚ ਹੀ ਉਹਨੂੰ ਹਰਾ ਦਿੰਦਾ ਤੇ ਉਹ ਹਰਾ ਦਿੰਦਾ ਤੇ ਜਿਹੜਾ ਚੈਂਪੀਅਨ ਉਹ ਹੈਰਾਨ ਹੋ ਜਾਂਦਾ ਵੀ ਇਹਨੇ ਮੈਨੂੰ ਕਿਵੇਂ ਹਰਾਤਾ। ਪਰ ਉਹ ਇੱਕ ਗੱਲ ਨੋਟ ਕਰ ਲੈਂਦਾ ਕਿ ਇਸ ਬੰਦੇ ਨੂੰ ਚੈਸ ਦੀਆਂ ਯਾਨੀ ਸ਼ਤਰੰਜ ਦੀਆਂ ਸਾਰੀਆਂ ਚਾਲਾਂ ਦਾ ਪਤਾ, ਇਹਨੂੰ ਇਹ ਵੀ ਪਤਾ ਕਿ ਮੈਂ ਹੁਣ ਕਿਹੜੀ ਚਾਲ ਚੱਲੂੰਗਾ ਤੇ ਅਗਲੀ ਚਾਲ ਮੇਰੀ ਕਿਹੜੀ ਹੋਊਗੀ, ਉਦੋਂ ਅਗਲੀ ਕਿਹੜੀ ਹੋਊਗੀ। ਇਸ ਲਈ ਇਹਦੇ ਇਹਦੇ ਮਨ 'ਚ ਕਾਹਲੀ ਬਹੁਤ ਪੈਦਾ ਹੁੰਦੀ ਹੈ। ਮੈਂ ਇਹਨੂੰ ਇੱਕੋ ਤਰੀਕੇ ਨਾਲ ਹਰਾ ਸਕਦਾ ਕਿ ਇਹ ਕਾਹਲੀ ਕਰੇਗਾ, ਮੈਂ ਕਾਹਲੀ ਨਹੀਂ ਕਰੂੰਗਾ। ਤਾਂ ਉਹਨਾਂ ਦਾ ਦੂਜਾ ਮੈਚ ਸ਼ੁਰੂ ਹੁੰਦਾ। ਦੂਜੇ ਮੈਚ ਦੇ ਵਿੱਚ ਹੁਣ ਜਿਹੜਾ ਡਾਕਟਰ ਬੀ ਆ ਉਹਨੂੰ ਤਾਂ ਪੂਰਾ ਪਤਾ ਵੀ ਇਹਨੇ ਕੀ ਕਿਵੇਂ ਚੱਲਣਾ ਹੈਗਾ, ਵਰਲਡ ਚੈਂਪੀਅਨ ਨੇ ਕਿਹੜੀ ਗੇਮ ਚੱਲਣੀ ਹੈ, ਕਿਹੜੀ ਚਾਲ ਚੱਲਣੀ ਹੈ, ਤੇ ਇਸ ਲਈ ਉਹ ਥੋੜ੍ਹੇ ਚਿਰ ਦੇ ਬਾਅਦ ਹੀ ਕਾਹਲੀ ਦਾ ਸ਼ਿਕਾਰ ਹੋ ਜਾਂਦਾ ਤੇ ਜਿਹੜਾ ਚੈਂਪੀਅਨ ਹੈ ਉਹ ਟਾਈਮ ਲੈਣ ਲੱਗ ਜਾਂਦਾ, ਲੰਮਾ ਸਮਾਂ ਉਹ ਚਾਲ ਨਹੀਂ ਚੱਲਦਾ ਤੇ ਉਹਨੂੰ ਉਡੀਕ ਕਰਵਾਉਂਦਾ। ਉਹ ਉਡੀਕ ਕਰ ਨਹੀਂ ਸਕਦਾ ਕਿਉਂਕਿ ਉਹਨੂੰ ਪੂਰੀ ਗੇਮ ਆਉਂਦੀ ਹੈ ਤੇ ਫਿਰ ਉਹ ਇੱਕਦਮ ਸਾਰਾ ਕੁਛ ਖਿਲਾਰ ਦਿੰਦਾ, ਬੰਦ ਕਰ ਦਿੰਦਾ ਤੇ ਗੇਮ ਹਾਰ ਜਾਂਦਾ। ਤਾਂ ਦੋਨੇ ਪਹਿਲਾਂ ਇੱਕ ਜਣੇ ਨੇ ਗੇਮ ਹਾਰੀ, ਫਿਰ ਦੂਜੇ ਨੇ ਹਾਰੀ, ਦੋਨੇ ਬਰਾਬਰ ਹੋ ਜਾਂਦੇ ਨੇ। ਬਾਅਦ 'ਚ ਉਹਨੂੰ ਪੁੱਛਦੇ ਨੇ ਵੀ ਤੂੰ ਚੈਸ ਬਾਰੇ ਇੰਨਾ ਵਧੀਆ ਕਿਵੇਂ ਜਾਣਦਾ, you are not very well known champion, ਫਿਰ ਵੀ ਤੂੰ ਇੰਨਾ ਕਿਵੇਂ ਜਾਣਦਾ? ਤਾਂ ਉਹ ਕਹਿੰਦਾ ਵੀ ਮੈਂ ਅਸਲ 'ਚ ਮੈਨੂੰ ਚੈੱਸ ਆਉਂਦੀ ਸੀ, ਪਰ ਮੈਨੂੰ ਮਾੜੀ ਕਿਸਮਤ ਨੂੰ ਮੈਨੂੰ ਜੇਲ੍ਹ ਹੋ ਗਈ ਕਿਸੇ ਮੇਰੇ ਗਲਤ ਕੰਮ ਕਰਕੇ। ਜਦੋਂ ਮੈਂ ਜੇਲ੍ਹ ਜਾਣ ਲੱਗਿਆ ਤਾਂ ਮੈਂ ਚੈੱਸ ਦੀ ਕਿਤਾਬ ਨਾਲ ਲੈ ਗਿਆ। ਉਹਦੇ ਵਿੱਚ ਮੈਂ ਚੈੱਸ ਬਾਰੇ ਪੜ੍ਹਿਆ, ਚੈੱਸ ਦੀਆਂ ਚਾਲਾਂ ਬਾਰੇ ਪੜ੍ਹਿਆ, ਚੈੱਸ ਬਾਰੇ ਬਹੁਤ ਕੁਛ ਸਿੱਖਿਆ ਮੈਂ, ਅਤੇ ਇਸ ਕਰਕੇ ਮੈਨੂੰ ਚੈੱਸ ਬਾਰੇ ਹਰ ਕੁਛ ਪਤਾ ਹੈਗਾ। ਅਤੇ ਮੈਂ ਆਪਣਾ ਟਾਈਮ ਜੇਲ੍ਹ ਦੇ ਵਿੱਚ ਪਾਸ ਕਰਨ ਲਈ, ਖਾਸ ਕਰਕੇ ਕੋਠੜੀ ਦੇ ਵਿੱਚ ਜਦੋਂ ਮੈਨੂੰ ਕੁਛ ਵੀ ਦੇਖਣ ਨੂੰ ਨਹੀਂ ਸੀ ਆਉਂਦਾ ਹੈਗਾ, ਤਾਂ ਮੈਂ ਕੀ ਕਰਦਾ ਸੀ, ਆਪਣੇ ਮਨ ਨੂੰ ਦੋ ਹਿੱਸਿਆਂ 'ਚ ਵੰਡ ਲੈਂਦਾ ਸੀ, ਦੋ ਖਿਡਾਰੀਆਂ 'ਚ ਵੰਡ ਲੈਂਦਾ ਸੀ। ਤਾਂ ਮੈਂ ਇੱਕ ਬੰਦਾ ਇੱਧਰ ਬਹਿੰਦਾ ਸੀ, ਇੱਕ ਇੱਧਰ ਬਹਿੰਦਾ ਸੀ, ਅਤੇ ਵਿਚਾਲੇ ਚੈੱਸ ਦਾ ਜਿਹੜਾ ਹੈਗਾ ਗੇਮ ਪਈ ਹੈ ਅਤੇ ਉਹਨੂੰ ਖੇਡਦੇ ਨੇ ਦੋਨੇ ਜਾਣੇ। ਅਤੇ ਮੈਂ ਮੈਂ ਇੱਕੋ ਬੰਦਾ ਦੋ ਹਿੱਸਿਆਂ 'ਚ ਵੰਡ ਕੇ ਜਦੋਂ ਖੇਡਦਾ ਸੀ ਤਾਂ ਮੈਂ ਇੰਨੀਆਂ ਗੇਮਾਂ ਖੇਡੀਆਂ ਚੈੱਸ ਦੀਆਂ ਕਿ ਚੈੱਸ ਦੀਆਂ ਸਾਰੀਆਂ ਚਾਲਾਂ ਦਾ ਮੈਨੂੰ ਭੇਤ ਆ ਗਿਆ। ਇਸ ਕਰਕੇ ਉਹ ਚੈਂਪੀਅਨ ਨੂੰ ਕਹਿੰਦਾ, ਵਰਲਡ ਚੈਂਪੀਅਨ ਨੂੰ ਕਹਿੰਦਾ ਕਿ ਜਦ ਤੂੰ ਖੇਡ ਰਿਹਾ ਸੀ, ਤੂੰ ਇੱਕ ਚਾਲ ਚੱਲਦਾ ਸੀ ਤਾਂ ਮੈਨੂੰ ਪਤਾ ਹੁੰਦਾ ਸੀ ਕਿ ਤੂੰ ਅਗਲੀ ਚਾਲ ਕਿਹੜੀ ਚੱਲੇਗਾ, ਇਸ ਕਰਕੇ ਮੈਂ ਉਡੀਕ ਨਹੀਂ ਕਰ ਸਕਦਾ। ਸੋ ਇਹ ਕਹਾਣੀ ਹੈ ਸ਼ਤਰੰਜ ਕੇ ਖਿਲਾੜੀ, ਚੈਂਪੀਅਨਸ ਆਫ ਚੈੱਸ, ਜਰਮਨ ਭਾਸ਼ਾ ਦੀ ਬੜੀ ਮਸ਼ਹੂਰ ਕਹਾਣੀ ਹੈ, ਸਟੀਫਨ ਜਿਵਿੰਗ ਦੀ ਲਿਖੀ ਹੋਈ। ਸਟੀਫਨ ਜਿਵਿੰਗ ਦੀਆਂ ਕੁਝ ਹੋਰ ਕਹਾਣੀਆਂ ਵੀ ਪੜ੍ਹਨ ਯੋਗ ਨੇ ਅਤੇ ਤੁਸੀਂ ਪੜ੍ਹ ਸਕਦੇ ਹੋ। ਸ਼ੁਕਰੀਆ।